No, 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 no.
ਲਓ ਜੀ, ਕਾਣਾ ਜੀ ਮਟਕੀ ਫੋੜਤੇ ਹੁਏ।
No, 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 no.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਨਵੇਂ ਵਲੌਗ ਦੀ ਸ਼ੁਰੂਆਤ ਕਰਤੀ ਆ। ਆਪਾਂ ਜਾ ਰਹੇ ਹਾਂ ਪਿੰਡ ਫਫੜੇ ਭਾਈ ਕੇ, ਜੋ ਹਰ ਸਾਲਾਨਾ ਦੀ ਤਰ੍ਹਾਂ ਆਪਣੇ ਪਿੰਡੋਂ ਲੈ ਕੇ ਜਾਂਦੇ Langer, ਪਿੰਡ ਫਫੜੇ ਭਾਈ ਕੇ ਵਿਖੇ ਲਾਉਂਦੇ ਆ। ਸੋ ਕੱਲ੍ਹ ਪਰਸੋਂ ਦੇ ਗਏ ਹੋਏ ਆ ਦੂਜੇ ਟਰੈਕਟਰਾਂ 'ਤੇ, ਅਤੇ ਆਪਾਂ ਨੂੰ ਕੰਮ ਸੀਗਾ ਥੋੜ੍ਹਾ, ਇਸ ਕਰਕੇ ਆਪਾਂ ਵੀ ਬੱਸ 'ਤੇ ਜਾ ਰਹੇ ਹਾਂ। ਕੱਲ੍ਹ ਨੂੰ ਭੋਗ ਕੱਲ੍ਹ ਨੂੰ ਭੋਗ ਪੈਣੇ ਅਖੰਡ ਪਾਠਾਂ ਦੇ, ਅਤੇ ਜੁੜੇ ਰਹੋ ਵਲੌਗ ਦੇ ਨਾਲ, ਦੱਸਾਂਗੇ ਸਾਰਾ ਤੁਹਾਨੂੰ, ਦਿਖਾਵਾਂਗੇ। ਹੁਣ ਜਾ ਰਹੇ ਹਾਂ ਰਸਤੇ ਵਿੱਚ।
ਓਏ ਬੱਸ ਦੀ ਛੱਤ ਤੇ ਬਹਿ ਗਏ ਮੁੰਡੇ। ਬਾਜ ਇਧਰ ਗੰਦਾਰੇ ਤੋਂ ਸਿੱਧਾ ਬਠਿੰਡਾ। ਇਧਰ ਵਾੜੇ ਭਾਈ ਕੇ ਧਰਨਾ ਲੱਗਾ ਸੀ, ਬਾਜੇ ਤੋਂ ਆ ਹੋ ਗਈ ਜੈਤੋ ਵਾਲਾ ਰੋਡ ਟਾਣੇ ਵੀ ਬੁਲਾ ਨਹੀਂ ਅੰਦਰ ਰੱਖਦੀ ਏ। ਮੂੰਹ ਸੈਰ ਅੜਦਾ ਸੀ ਨਾ ਮੈਨੂੰ ਕਿਸੇ ਦਾ ਗਗਨੇ, ਤੂੰ ਤਾਂ ਪਿਆਰ ਹੈ, ਤੇਰੀ ਤਾਂ ਆਵਾਜ਼ ਵੀ ਨਹੀਂ ਨਿਕਲਣੀ।
ज्यादा मुश्किल है यहाँ से गुजरना, पर लेकिन हमने पार कर लिया, सक्सेसफुल हो गए हम,
ਹਮ ਕਾਮਯਾਬ ਰਹੇ।
कामयाब रहे। पर गाँव पता नहीं फिर की
ਬੜਾ ਨੀਵਿਆਂ ਦਰਖਤ ਤੇ ਤਾਰਾਂ ਤੁਰਾਂਗਾ, ਚਾਂਸ ਗਲੇ ਚੜਨ ਦੇ ਹੀ ਆ। ਬਾਲੀ ਬੜੀ ਖਲਾ ਓਏ ਧਾਰਨੇ ਨੇ ਮਾਰ ਹੀ ਦਿੱਤੇ ਆ, ਝਾੜ ਦੀਆਂ ਜਮਾਂ ਗਲੇ 'ਚ ਵੇਖ। ਸਹੀ ਗੱਲ ਆ, ਬਬੜਿਆਂ ਦਾ ਪਤਾ ਨਹੀਂ ਪਹੁੰਚਾਂਗੇ ਕਿ ਨਹੀਂ, ਪਰ ਫੇਫੜੇ ਜ਼ਰੂਰ ਨਿਕਲਣਗੇ।
ਕੀ ਹੋ ਗਿਆ?
ਕੀ ਹੋ ਗਿਆ? ਸੁੱਕੀ ਟਾਹਣੀ ਸੀ, ਮੂੰਹ ਪਥਾੜ ਤੇ ਵੱਜੀ ਐ। ਆਏ ਪਿਆ
No, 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 no.
ਭਰੀ ਬਾਲੀ ਸੀ ਤਾਂ ਤਾਂ ਬਹਿ ਗਏ, ਭੈੜੀ ਬਹੁਤ ਆਈ। ਰਵੀ ਕੀ ਮਿਲਿਆ ਦਿਖਾਈ ਇਧਰ ਲਊ। ਆਹ ਵਿਚਾਰੇ ਮੜਾ ਅੜ ਗਿਆ ਸੀਗਾ ਵਿੱਚ, ਜਮਾ ਖਤਰੋਂ ਕੇ ਖਿਲਾੜੀ ਵਾਲਾ ਕੰਮ ਹੋਇਆ ਪਿਆ ਵਾਕਈ।
ओबामा के जंगल में फिर रहे हैं हम, ओबामा के जंगल।
ਤਾਂ ਕਿੱਥੇ ਨਾ ਪਤਾ ਕਿਹੜੇ ਕਿਹੜੇ ਪਿੰਡਾਂ 'ਚ ਤੋਰੀ ਫਿਰਦੇ ਆ।
ਐਂ ਕਹੀ ਜਾਂਦਾ ਨਗਾਲੋ ਟਰਾਲਾ ਅਠਾਰਾਂ ਫੁੱਟੀ ਪਾਈ ਬੈਠਾ।
ਆ ਮਰੇ ਇੰਨਾ ਥਾਂ ਪਿਆ ਕੋਈ ਗੱਲ।
ਫੇਰ ਬਾਬਾ ਆਵੇ ਆ ਬੰਦੇ ਨੇ ਸਹੀ ਲਾਇਆ ਟਰਾਲਾ।
ਆ ਵੇਖੀ ਕਾ ਤਾਰ ਨਾੜ ਜੇ।
ਪਿੰਡਾਂ ਵਿੱਚ ਦੀ ਆਊਗੇ ਤੇ ਰੋਡ ਤੇ ਤਾਂ ਪਹੁੰਚ ਗਏ, ਪਰ ਬਾਅਦ ਜਮਾਂ ਛੈਲ ਤੇ ਬੰਦੇ ਸਾਰੇ ਪੱਗਾਂ ਲਾਉਣ ਵਾਲੀਆਂ ਕਰ ਦਿੰਗਾ ਪੰਥ ਖਤਰੇ 'ਚ। ਇਹਦੇ ਇਹਦੇ ਕੂਣੀ ਦੇ ਵਿੱਚ ਹੀ ਛੈਲਤੀ ਸਾਰੀ। ਲੈ ਉਹ ਚਲੋ ਪਹੁੰਚ ਗਏ ਫੋਰ ਲੈਣ ਤੇ, ਹੁਣ ਪਹੁੰਚ ਜਾਂਗੇ ਬਸ। ਲਓ ਜੀ ਬਠਿੰਡਾ ਪਹੁੰਚ ਗਏ ਆ, ਬਠਿੰਡਾ ਆ ਗਏ। ਹੁਣ ਜਾਵਾਂਗੇ ਮਾਨਸਾ।
ਲੋ ਜੀ, ਮਾਨਸੇ ਪਹੁੰਚ ਗਿਆ, ਅੱਠ ਵੱਜ ਕੇ ਵੀਹ ਮਿੰਟ ਹੋ ਗਏ ਤੇ ਕੇਲੇ ਲੈ ਲਏ ਮੁੰਡਿਆਂ ਵਾਸਤੇ, ਕੇਰਾਂ ਲਗਾ ਦਿੰਦੇ ਆ ਸਾਰੇ ਛੇ ਸੱਤ ਜਾਣੇ ਆ। ਇੱਥੋਂ ਵੇਖਦੇ ਆ ਫਿਰ ਜਾਂ ਆਟੋ ਤੇ ਕਿਵੇਂ ਮਾਹੌਲ ਬਣਦਾ, ਕੀ ਬਣਦਾ, ਜਾਂਦੇ ਆ।
ਲਓ ਜੀ, ਆਟੋ ਲੈ ਲਿਆ ਸੀਗਾ, ਆਟੋ 'ਚ ਹੀ ਰੌਣਕ ਲਾਤੀ ਮੁੰਡਿਆਂ ਨੇ, ਗਾਣੇ ਲਾਦੇ ਬਾਬਿਆਂ ਨੇ, ਧਾਰਮਿਕ ਸਥਾਨ ਤੇ ਚੱਲੇ ਆ। ਬੈਠੇ ਆ ਸਾਰੇ, ਸੱਤੇ ਜਾਣੇ ਬਹਿ ਗਏ ਸੀ।
ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ।
ਲਓ ਜੀ, ਬਾ ਪਹੁੰਚਣ ਵਾਲੇ ਆ ਭਾਈ ਬਹਿਲੋ ਦੇ ਗੁਰਦੁਆਰਾ ਸਾਹਿਬ।
In one point two kilometers.
ਲਓ ਜੀ, ਦਰਬਾਰ ਸਾਹਿਬ ਪਹੁੰਚ ਗਏ ਆ ਪਿੰਡ ਫਫੜੇ ਭਾਈ ਕੇ। ਹਾਂ, ਸ੍ਰੀ ਗੁਰੂ ਅਰਜਨ ਦੇਵ ਅਰਜਨ ਦੇਵ ਜੀ ਦੇ ਵਰਸਾਏ ਹੋਏ ਭਾਈ ਬਹਿਲੋ ਸਭ ਤੋਂ ਪਹਿਲੋ ਮਾਨਸਾ ਫਫੜੇ ਭਾਈ ਕੇ।
ਲਓ ਜੀ, Langer 'ਚ ਪਹੁੰਚ ਗਏ ਆ ਜੀ ਆਪਣੇ ਪਿੰਡ ਵਾਲੇ 'ਚ, ਚਾਹ ਛਕੀ ਜਾਂਦੇ ਆ, ਹੁਣੇ ਪਹੁੰਚੇ ਆ। ਸੁੱਖ ਸ਼ਾਂਤੀ ਹੈ ਬਸ, ਰੱਬ ਕਿਰਪਾ ਕਰੇ।
ਬਸ ਸੁੱਖ ਸ਼ਾਂਤੀ ਨਾਲ ਪਹੁੰਚ ਗਏ ਆ ਅਸੀਂ ਤੇ ਚਾਹ ਛਕ ਰਹੇ ਆ। ਲਓ ਜੀ, ਚਾਹ ਛਕ ਲਈ ਸੀਗੀ, ਹੁਣ ਇਸ਼ਨਾਨ ਕਰਨ ਜਾ ਰਹੇ ਆ ਸਰੋਵਰ ਤੇ। ਇਸ਼ਨਾਨ ਕਰਕੇ ਤੇ ਫਿਰ
ਦੇਖਦੇ ਆ ਜਾਂ ਤਾਂ ਹੁਣ ਮੱਥਾ ਟੇਕਾਂਗੇ ਜਾਂ ਸੁਬਾਹ।
ਹਾਂ, ਸ਼ਾਇਦ ਸੁਬਾਹ ਹੀ ਟੇਕਾਂਗੇ, ਹੁਣ ਤਾਂ ਜ਼ਿਆਦਾਤਰ ਜਿੰਦੇ ਵੀ ਲੱਗ ਗਏ। ਹਾਂ, ਕਿਉਂਕਿ ਟਾਈਮ ਵੀ ਦਸ ਵੱਜਣ ਵਾਲੇ ਆ। ਤੇ ਹੁਣ ਇਸ਼ਨਾਨ ਕਰਕੇ ਕੇਰਾਂ ਤਾਂ ਸੌਵਾਂਗੇ ਸ਼ਾਇਦ, ਤੇ ਫਿਰ ਤਾਂ ਸੁਬਾਹ ਮੱਥਾ ਟੇਕਾਂਗੇ ਨਾਲੇ ਸੁਬਾਹ ਫਿਰ।
ਓ ਜੀ, ਕਰਕੇ ਇਸ਼ਨਾਨ ਆ ਗਏ ਮੁੰਡੇ ਹੈਂ। ਰਵੀ ਦਾ ਡੱਗ ਪਿਆ, ਉਹ ਪੈ ਗਿਆ, ਲੈ ਆ ਪੈ ਗਿਆ ਉਹਦਾ। ਆ ਸਾਡਾ ਮੁੱਖ ਸੇਵਾਦਾਰ ਅਮਨਦੀਪ ਸਿੰਘ ਚਾਚੂ ਜੀ, ਖਜ਼ਾਨਚੀ ਵੀ ਇਹ ਆ, ਸਾਡਾ ਸੇਵਾਦਾਰ ਵੀ ਇਹੀ ਆ।
ਲਓ ਜੀ, ਬੰਦੇ ਸਾਰੇ ਪੈਣ ਦੀ ਤਿਆਰੀ ਕਰਤੀ ਆ। ਆ ਇੰਦਰ ਵੀ ਲੈ ਗਿਆ ਆਪਦੀ ਕਿੱਟ ਚੱਕ ਕੇ। ਸਾਰੇ ਬੰਦੇ ਇੱਧਰ ਤਾਂ ਸੌਂ ਗਏ ਜਮਾਂ ਹੀ। ਬੰਦੇ ਸਾਰੇ ਸੌਣ ਦੀ ਤਿਆਰੀ ਆ, ਬਸ ਇੱਕ ਵੱਜਣ ਵਾਲਾ ਫਿਰ ਕਾ ਸਾਰੇ ਸੌਂ ਗਏ ਬੰਦੇ। ਲਓ ਜੀ, ਸਵੇਰ ਹੋ ਗਈ ਆ ਤੇ ਸੁਬਾਹ ਉੱਠ ਕੇ ਇਸ਼ਨਾਨ ਕਰਕੇ ਹੁਣੇ ਅਸੀਂ ਤੇ ਬਸ ਮੱਥਾ ਟੇਕਦੇ ਆ ਹੁਣ। ਲਓ ਜੀ, Langer ਚੱਲ ਰਿਹਾ ਪਿੰਡ ਬੰਬੀਹਾ ਭਾਈ।
ਲਓ ਜੀ, ਲੱਗੇ ਪਿਆ ਪਿੰਡ ਦੇ ਸੇਵਾਦਾਰ।
ਵਾਲੀ ਖੀਰ ਤੇ ਠੰਡੀ ਠਾਰ ਲੱਸੀ ਨਾਲ ਛੋਲੇ ਪਨੀਰ ਪ੍ਰਸਾਦਾ ਜ਼ਰੂਰ ਛਕ ਕੇ ਜਾਓ ਜੀ। ਪਿੰਡ ਬੰਬੀਹਾ ਭਾਈ ਕੇ ਸੇਵਾਦਾਰਾਂ ਵੱਲੋਂ ਮਨ ਚਿੱਤ ਲਾ ਕੇ ਸੇਵਾ ਕੀਤੀ ਜਾ ਰਹੀ ਹੈ। Bhai Bhalo sab to ਪਹਿਲੋ।
ਲਓ ਜੀ, Langer ਚੱਲੀ ਜਾਂਦਾ ਤੇ ਪਾਣੀ ਖਤਮ ਹੋ ਗਿਆ ਸੀਗਾ, ਪਾਣੀ ਲੈਣ ਆਇਆ ਹੁਣ। ਪਾਣੀ ਦੀ ਟੈਂਕੀ ਭਰ ਕੇ ਲਿਆਂਦਾ, ਇੱਕ ਟੈਂਕੀ ਖਤਮ ਹੋ ਗਈ ਏ, ਕਿਉਂਕਿ ਭਾਈ ਚੱਲੀ ਜਾਂਦਾ। ਪਹਿਲਾਂ ਲੱਸੀ ਦਾ Langer ਸੀ, ਲੱਸੀ ਤਾਂ ਹੁਣ ਵੱਧ ਗਈ ਸੀਗੀ, ਲੱਸੀ ਸਮਾਪਤ ਕਰਤੀ। ਹੁਣ ਜਲ ਚੱਲਦਾ ਬਸ, ਹੁਣ Langer ਬੰਦ ਹੋ ਜਾਂਦਾ ਥੋੜੇ ਟਾਈਮ ਬਾਅਦ ਤੱਕ। ਲਓ ਜੀ, ਪਾਣੀ ਭਰ ਲਿਆਂਦਾ ਜਲ। ਲਓ ਜੀ, Langer ਦੀ ਸਮਾਪਤੀ ਆ, ਸਮਾਨ ਸਾਂਭੀ ਜਾਂਦੇ ਹੁਣ। ਇੱਥੇ ਜਲੇਬੀਆਂ ਲਿਫਾਫੇ ਭਰੇ ਸੀ, ਇਹ ਇੱਕ ਪਾਸੇ ਸਾਈਡ ਤੇ ਰੱਖੀ ਜਾਂਦੇ ਹੁਣ ਅਸੀਂ ਪਰਾਤ 'ਚ। ਤੇ Langer ਦੀ ਸਮਾਪਤੀ ਕਰਤੀ ਆ, ਹੁਣ ਸਮਾਨ ਸਾਂਭਾਂਗੇ ਬਾਅਦ, ਧੋਈ ਜਾਂਦੇ ਸਾਰੇ ਉਧਰ ਸੇਵਾਦਾਰ। ਲਓ ਜੀ, ਮੇਲਾ ਘੁੰਮਣ ਆਏ ਆ, Langer ਸਮਾਪਤ ਕਰਤਾ ਤੇ ਸਮਾਨ ਅਸੀਂ ਲੱਦੀ ਜਾਂਦੇ ਆ। ਕੁਛ ਕੁ ਲਦਾਏ ਸੀਗੇ, ਕੁਛ ਕੁ ਹੁਣ ਜਾ ਕੇ ਲਦਾ ਦਾਂਗੇ, ਜਿਹੜਾ ਵੀ ਰਹਿ ਗਿਆ ਸਮਾਨ ਉਹ ਚਾਨਣ ਚੂਨਾਂ ਦੇ ਅਸੀਂ ਖੋਲ ਲਾਂਗੇ। ਲਓ ਜੀ, ਕੁਲਫੀਆਂ ਸੱਤ ਕਰਾ ਲਈਆਂ, ਵੇਖ ਸੱਤਾਂ ਨੂੰ।
ਵੇਖ ਭਾਈ, ਵੇਖ ਪੈਂਦਾ ਸੱਤਾਂ ਵਾਲਾ।
ਲਓ ਜੀ, ਸਮਾਨ ਲਾਤਾ, ਸਾਰੀ ਪੈਕਿੰਗ ਕਰਤੀ। ਬਸ ਹੁਣ ਸਾਰੇ ਦੀਵਾਨ ਹਾਲ ਲਿਜਾਣਗੇ। ਟੈਂਟ ਟੁੰਟ ਸਾਰਾ ਪੜਤਾ, ਸਾਰੇ ਉਹ ਲੈ ਗਏ ਟੈਂਟ ਵਾਲੇ। ਲਓ ਜੀ, ਸਮਾਨ ਲੱਦ ਕੇ ਤੇ ਦੀਵਾਨ ਹਾਲ ਵਾਲੇ ਚੱਲ ਰਹੇ ਆ, ਇੱਥੇ ਸੌਵਾਂਗੇ ਹੁਣ, ਟਰਾਲੇ ਇੱਥੇ ਲਾ ਦੇਣੇ ਆ। ਲਓ ਜੀ, Langer ਛਕ ਕੇ ਤੇ Langer ਦੀ ਕਰੈਪਣੀ ਲਈ, Langer ਛਕ ਕੇ ਤੇ ਹੁਣ ਇਸ਼ਨਾਨ ਕਰਨ ਜਾ ਰਹੇ ਆ। ਲਓ ਜੀ, ਸਰੋਵਰ ਚ ਪਹੁੰਚ ਗਏ ਆ। ਹੁਣ ਇੱਥੇ ਇਸ਼ਨਾਨ ਇਸ਼ਨਾਨ ਕਰਨ ਦੇ ਆ।
ਇਸ਼ਨਾਨ ਕਰਦੇ ਨੇ ਤੜਕੇ ਚਾਰ ਵਜੇ ਤੁਰਨਗੇ।
ਤੜਕੇ ਚਾਰ ਵਜੇ ਜਾਂਦੇ ਆ ਤੁਰਨ ਨੂੰ, ਵੇਖੋ ਕਿੰਨੇ ਵਜੇ ਤੁਰਨਗੇ।
Oh, no, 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 no.
ਲਓ ਜੀ, ਨੀਂਦ ਤਾਂ ਆਉਂਦੀ ਨਹੀਂ ਸੀ ਆ, ਪਤਾ ਨਹੀਂ ਕਿੱਥੋਂ ਕੁਲਫੀਆਂ ਲਿਆ ਡੱਬਾ ਪੈਸਿਆਂ ਚ ਲੈ ਕੇ ਉਹਨੂੰ ਡੁੱਕ ਲੈ ਕੇ ਉਹਨੂੰ ਡਰਾ ਕੇ ਠੇਕਾ ਨਹੀਂ ਮਿਲਦਾ ਵੀ ਡਰਾ ਵੀ ਲੈਣਾ ਤੂੰ ਫੜ ਕੇ ਗਲਮਾ।
ਠੇਕਾ ਮਾਰ ਕੇ ਲਿਆਣਾ
ਸਹੀ ਗੱਲ ਹੈ। ਉਹ ਦਾਵੜੀ ਅੱਠ ਖਾ ਗਿਆ ਪੱਚੀਆਂ ਚੋਂ।
ਨਾ ਦੇ ਬਣਿਆ ਬੈਠਾ।
ਹੂੰ, ਰਾਮਦੇਵ ਬਣਿਆ ਬੈਠਾ।
ਯੋਗਾ ਦਿਖਾਵਾਂਗੇ ਤੁਹਾਨੂੰ ਵੀਹਾਂ ਕਮੈਂਟਾਂ ਨੂੰ, ਜੁੜੇ ਰਹੋ ਵਲੌਗ ਦੇ ਨਾਲ।
ਹੂੰ, ਯੋਗਾ ਵੀ ਦਿਖਾਊਗਾ ਵੀਹ ਕਮੈਂਟਾਂ ਨੂੰ। ਉਹ ਛੱਬੀਵੀਂ ਫੇਰ ਚੱਕ ਲਈ।
ਆ ਵੱਢ ਖਾਣਾ ਦੂਏ ਉਹ ਖਾਦੀ ਨਹੀਂ ਆ।
ਹੂੰ, ਉਧਰ ਪਿੰਡਰ ਪੈਸਟਲ ਵੇਖ ਸਾਈਡ ਦਾ ਲੈ।
ਲਓ ਜੀ, ਕਾਣਾ ਜੀ ਮਟਕੀ ਫੋੜਤੇ ਹੁਏ।
No, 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 no.
ਲੈ, ਉਹ ਤਾਂ ਲੱਗਿਆ ਵਾ ਤਾਂ ਅੱਕ ਜਾ ਓਏ।
ਇਹ ਚੱਲ ਆ। ਲੋ ਜੀ, ਜਲੇਬੀਆਂ ਚੱਕ ਲਿਆਂਦੀਆਂ ਟਰਾਲੇ ਚੋਂ।
ਦੇਖੋ ਜੀ, ਹੁਣ ਅਸੀਂ ਚਾਹ ਪੀਣੀ।
ਹਾਂਜੀ, ਲਓ ਜੀ, ਚਾਰ ਵੱਜ ਗਏ, ਉੱਠ ਖੜੇ ਸੀਗੇ ਮੁੰਡੇ ਤੇ ਚਾਹ ਪੀ ਜਾਂਦੇ ਆ।
ਸਾਢੇ ਚਾਰ, ਸਾਢੇ ਚਾਰ।
ਲਓ ਜੀ, ਚਾਰ ਵੱਜ ਕੇ ਪੰਜ ਵੱਜ ਕੇ ਛੱਬੀ ਮਿੰਟ ਹੋ ਗਏ, ਚੱਲਦੇ ਆ ਹੁਣ ਪਿੰਡ ਵੱਲ ਨੂੰ। ਉਹ ਟਰਾਲਿਆਂ ਨੇ ਉਹਨਾਂ ਨੇ ਤਲਵੰਡੀ ਹੋ ਕੇ ਆਉਣਾ ਤੇ ਅਸੀਂ ਸਿੱਧਾ ਪਿੰਡ ਹੀ ਜਾਣਾ।
ਬਠਿੰਡੇ ਆ ਗਏ ਸੀਗੇ ਜੀ ਤੇ ਕੇਲੇ ਲਏ ਆ, ਸਾਰੀ ਸੰਗਤ ਨੂੰ ਕੇਲੇ ਵੰਡਤੇ, ਤਿੰਨ ਤਿੰਨ ਕੇਲੇ, ਦੋ ਦੋ ਕੇਲੇ ਸਾਰਿਆਂ ਨੂੰ ਦੇ ਦੇ। ਫੇਰ ਬਸ
ਚੱਲਦੇ ਆ ਪਿੰਡ ਨੂੰ
ਬਾਅਦ ਚਾ ਚੱਲੀ ਜਾਂਦੇ ਆ, ਬਸ ਪਹੁੰਚਣ ਵਾਲੇ ਆ।
ਲਓ ਜੀ, ਬਾਂਦਰੀ ਆ ਗਿਆ। ਹਲਵਾਈਆਂ ਨੇ ਉਤਰਨਾ ਸੀਗਾ, ਮੁੰਡਿਆਂ ਨੇ, ਹਲਵਾਈ ਗਏ ਸੀਗੇ ਨਾਲ, ਇਹਨਾਂ ਨੇ ਉਤਰਨਾ ਸੀ।
ਲੋ ਜੀ, ਪਿੰਡ ਪਹੁੰਚ ਗਏ ਆ ਤੇ ਟਰਾਲਾ ਲਾਤਾ, ਬਸ ਦੂਜੇ ਵੀ ਟਰੈਕਟਰ ਆ ਰਹੇ ਆ, ਪਹੁੰਚਣ ਵਾਲੇ ਹੀ ਆ ਬਸ ਵੀ। ਲੋ ਜੀ, ਆ ਕਾਹੀ ਟਰਾਲੀ ਆ ਗਈ ਤੇ ਪਹੁੰਚ ਗਿਆ ਸਾਰੇ। ਤੇ ਸਾਰੇ ਬੰਦੇ ਉਤਰ ਕੇ ਦੱਸੋ ਕਿਵੇਂ ਲੱਗਾ, Like comment share ਕਰਕੇ ਜਰੂਰ ਦੱਸਿਓ ਤੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ।